ਸਭ ਤੋਂ ਪਹਿਲਾਂ ਦਾ ਆਪ ਸਭ ਦਾ ਅਮਸਰ ਦਿਹਾਤੀ ਪੁਲਿਸ ਦੇ ਕਾਨਫਰੰਸ ਹਾਲ ਚ ਅੱਥੇ ਪੁੱਜਣ ਦੇ ਸਵਾਗਤ ਹੈ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਅਮਸਰ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਚਾਰ ਪਿਸਟਲ ਦੀ ਤੇ ਨਾਰ ਚਾਰ ਮੈਗਜ਼ੀਨ ਦੇ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਬੰਧ ਵਿੱਚ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਜਿਹਦੇ ਵਿੱਚ ਇਨਫੋਰਮੇਸ਼ਨ ਮਿਲੀ ਤੇ ਇਸ ਵਿਅਕਤੀ ਜਿਹੜਾ ਵਿਕਰਮਜੀਤ ਵਿਕਰਮ ਸਿੰਘ ਉਰਫ ਵਿਕਰਮ ਉਤਰ ਹਰਜਿੰਦਰ ਸਿੰਘ ਪਿੰਡ ਹੂਸੇ थाना ਸਰਾਏ ਮਾਨਤ ਖਾਨ ਜ਼ਿਲ੍ਹਾ ਤਰਨਤਨ ਇੱਥੇ ਦਾ ਇਹ ਰਿਆਸ਼ੀ ਹੈ ਇਹਦੇ ਕੋਲੋਂ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਤੇ ਚਾਰ ਮੈਗਜ਼ੀਨ ਜਿਹੜੀਆਂ ਨੇ ਉਹਦੀ ਰਿਕਵਰੀ ਹੋਈ ਹੈ ਇਹ ਵਿਅਕਤੀ ਜਿਹੜਾ ਵਿਕਰਮ ਸਿੰਘ ਹੈ ਪਿਛਲੇ ਮਹੀਨੇ ਹੀ ਦੁਬਈ ਤੋਂ ਵਾਬਸ ਪਰਤੇ ਸੀ ਤੇ ਆਉਂਦੇ ਸਾਰ ਹੀ ਇਸ ਨੇ ਜੋ ਜਿਹੜੀ ਸਮਗਲਿੰਗ ਐਕਟੀਵਿਟੀਆਂ ਹੈ ਇਹਦੇ ਵਿੱਚ ਜਿਹੜਾ ਹੈ ਪਾਕਿਸਤਾਨੀ ਸਮਗਲਰਸ ਨੂੰ ਕੰਟੈਕਟ ਕੀਤਾ ਉਥੋਂ ਇੱਕ ਸਮਗਲਰ ਦੇ ਥਰੂ ਜਿਹੜੀ 4 ਪਿਸਟਲਸ ਨੇ ਡਰੋਨ ਰਾਹੀਂ ਜਿਹੜੀ ਹੈ ਇਹ ਖੇਪ ਇੱਥੇ ਮੰਗਵਾਈ ਉਸ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਜਾਣ ਲੱਗਿਆ ਸੀ ਉਦੋਂ ਸੀਆਈਏ ਅਮਸ਼ਰ ਦਿਹਾਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਤੇ ਇਹਦੇ ਕੋਲ ਚਾਰ ਪਿਸਟਲ ਜਿਹੜੀਆਂ ਨੇ ਪੀਐਸ5 ਸਟਾਰਮ ਟੀਬੋਰ ਅਤੇ ਨਾਲ ਹੀ ਚਾਰ ਮੈਗਜ਼ੀਨ ਜਿਹੜੀ ਹੈ ਉਹਨਾਂ ਦੀ ਰਿਕਵਰੀ ਹੋਈ ਇਸ ਵਿਅਕਤੀ ਜਿਹਦਾ ਨਾਮ ਵਿਕਰਮ ਸਿੰਘ ਜਿਹੜਾ ਅਕਿਊਜ਼ਡ ਹੈ ਇਹਦੀ ਪੁੱਛਗਿੱਛ ਜਾਰੀ ਹੈ ਉੱਚ ਵਿੱਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਜਿਵੇਂ ਕਿ ਇਹ ਪਿਛਲੇ ਮਹੀਨੇ ਦੁਬਈ ਤੋਂ ਵਾਪਸ ਪਰਤਿਆ ਸੀ ਉਸ ਤੋਂ ਬਾਅਦ ਇਹ ਸਮਗਲਿੰਗ ਦੇ ਇਸ ਕੰਮ 'ਚ ਪੈ ਗਿਆ ਤੇ ਅੱਗੇ ਫਰਦਰ ਇਹਨੇ ਇੱਕ ਕਿੱਥੇ ਦੇਣੀਆਂ ਸੀ ਜਿਹਦੇ ਬਾਰੇ ਜਿਹੜੀ ਹੈ ਉਸ ਜਿਹੜੀ ਉਹ ਚੱਲ ਰਹੀ ਹੈ ਇਸ ਤੋਂ ਇਲਾਵਾ ਇਹ ਜਿਹੜੀਆਂ ਪਿੱਛੋਂ ਇਹ ਕਿਹੜੀ ਸਮਗਲਨ ਦਾ ਇਹਦੇ ਟੱਚ ਟੱਚ ਵਿੱਚ ਸੀਗੇ ਇਸ ਇਹਦਾ ਕੀ ਫੋਨ ਦੇ ਵਿੱਚ ਹੋਰ ਜਿਹੜੇ ਨੰਬਰ ਸੀ ਉਹ ਸਾਰੇ ਜਿਹੜੇ ਹਨ ਉਹ ਖੰਗਾ ਲਏ ਜਾ ਰਹੇ ਨੇ ਤੇ ਜਲਦੀ ਹੈ ਉਮੀਦ ਹੈ ਕਿ ਹੋਰ ਵੀ ਜਿਹੜੀ ਰਿਕਵਰੀ ਹੋਏ ਇਹਨਾਂ ਦੇ ਸਾਰੇ ਜਿਹੜੇ ਹਥਿਆਰ ਅੱਗੇ ਦੇਣੇ ਸੀ ਕਿ ਜਾਂ ਆਪਣੇ ਉਸ ਨੇ ਸਭ ਦੇ ਦੇ ਲਈ ਬੇਸਿਕਲੀ ਇਹ ਹਥਿਆਰ ਰੀਟਰੀਵ ਕਰਕੇ ਅੱਗੇ ਜਿਹੜੇ ਹੈਗੇ ਆ ਇਹ ਵੇਚਣ ਵਾਸਤੇ ਇਹਨਾਂ ਦੇ ਅੱਗੇ ਹੋਰ ਇਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਦੇਣੇ ਸੀ ਉਹ ਜਿਹੜਾ ਨੈਟਵਰਕ ਹੈ ਜਿਹਨੇ ਇਹ ਹਥਿਆਰ ਲੈਣੇ ਸੀ ਉਹਨੂੰ ਆਈਡੈਂਟੀਫਾਈ ਕੀਤਾ ਜਾ ਰਿਹਾ ਤੇ ਫਰਦਰ ਇਹ ਕਿੱਥੇ ਯੂਜ਼ ਹੋਣੇ ਸੀਗੇ ਇਹਦੀ ਵੀ ਤਫ਼ਤੀਸ਼ ਕੀਤੀ ਜਾ ਰਹੀ ਸਰ ਇਹ ਪਹਿਲੀ ਕਨਸਾਈਨਮੈਂਟ ਹੈ ਨਹੀਂ ਐਸ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਦਾ ਇਨਵੋਲਵਮੈਂਟ ਦੁਬਈ ਤੋਂ ਬਾਅਦ ਆ ਕੇ ਲੈ ਸ਼ੁਰੂ ਕੀਤਾ ਕੰਮ ਕੀ ਅਸਤੋਂ ਪਹਿਲੇ ਵੀ ਇਹ ਕੋਈ ਕੰਮ ਇਹੋ ਜਿਹਾ ਕਰਦਾ ਸੀਗਾ ਕਿਸੇ ਕੇਸ ਚ ਲੁੜਿੰਦਾ ਸੀਗਾ ਪੁਲਿਸ ਨੂੰ ਅ ਫਿਲਹਾਲ ਜੋ ਅਸੀਂ ਆਪਣੇ ਪੁਲਿਸ ਦੀ ਰਿਕਾਰਡ ਦੀ ਪੜਤਾਲ ਕੀਤੀ ਹੈ ਉਹਦੇ ਮੁਤਾਬਕ ਅਜੇ ਤੱਕ ਇਹਦੇ ਖਿਲਾਫ ਕੋਈ ਮੁਕੱਦਮਾ ਜਿਹੜਾ ਹੈ ਸਾਡੇ ਸਾਹਮਣੇ ਨਹੀਂ ਆਇਆ ਇਹ ਦੁਬਈ ਗਿਆ ਸੀ ਉਸ ਤੋਂ ਬਾਅਦ ਆ ਕੇ ਨੇ ਇਹ ਪਹਿਲੀ ਖੇਪ ਜਿਹੜੀ ਪ੍ਰੀਲੀਮਿਨਰੀ ਇੰਟਰੋਗੇਸ਼ਨ ਸਾਹਮਣੇ ਆਈ ਹੈ ਇਹ ਰਿਟਰੀਵ ਕੀਤੀ ਸਰ ਸਰ ਦੁਬਈ ਕਿੰਨਾ ਸਮਾਂ ਉੱਥੇ ਰਿਹਾ ਤੇ ਕੀ ਕੰਮ ਕਰਦਾ ਸੀ ਸਰ ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਪਾਸਪੋਰਟ ਰਿਕਾਰਡ ਕਿਉਂਕਿ ਇਹਨਾਂ ਜੋ ਦੱਸਿਆ ਹੈ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਪਾਸਪੋਰਟ ਵੀਜ਼ਾ ਤੇ ਸਟੇ ਇਹ ਸਾਰੇ ਡਾਕੂਮੈਂਟਸ ਜਿਹੜੇ ਆ ਸੀ ਔਨਕਾਡ ਲਿਆ ਤਾਂ ਪਤਾ ਲੱਗਾ ਕੀ ਕੰਮ ਕਰ ਰਿਹਾ ਸੀ ਸਰ ਦੁਬਈ ਦੇ ਵਿੱਚ ਲੇਬਰ ਦਾ ਕੰਮ ਇਹ ਦੱਸਿਆ ਇਹ ਕਰ ਸਰ ਪਾਕਿਸਤਾਨ ਦੇ ਤਸਕਰਾਂ ਵੀ ਰਿੰਚ ਕਿਸ ਤਰ੍ਹਾਂ ਆਇਆ देखो जी गल ये है क्योंकि दुबई ਦੇ ਵਿੱਚ ਜਿਹੜਾ ਹੈ ਜਿਹੜਾ ਮੇਲਜੋਲ ਹੈ ਉਹ ਅਕ੍ਰੋਸ ਦਾ ਕੰਟਰੀਜ਼ ਜਿੰਨੇ ਵੀ ਬੰਦੇ ਹੁੰਦੇ ਨੇ ਚੰਗੇ ਬਾੜੇ ਉਹਨਾਂ ਨਾਲ ਹੁੰਦਾ ਤਾਂ ਇਹ ਜਿਹੜੀ ਪ੍ਰੀ ਲਿਮਨਰ ਇੰਟਰੋਗੇਸ਼ਨ ਹੈ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਨੰਬਰਸ ਜਿਹੜੇ ਹੈ ਇੱਥੇ ਆ ਕੇ ਪ੍ਰਕਿਊਰ ਕੀਤੇ ਤੇ ਇੱਕ ਸਮਗਲਰ ਜਿਹੜਾ ਚਾਚਾ ਨਾਮ ਦਾ ਇੱਕ ਸਮਗਲਰ ਹੈ ਉਹਦੇ ਨਾਲ ਇਹਨੇ ਕੰਟੈਕਟ ਕੀਤਾ ਤੇ ਅੱਗੇ ਜਿਹੜੀ ਇਹ ਖੇਪ ਜਿਹੜੀ ਹੈਗੀ ਉਹ ਮੰਗਵਾਈ ਗਈ ਈਜ਼ੀ ਮਨੀ ਇਨਰ ਕੰਟਰੋਲ ਪਲਾਨ ਸੀਗੇ ਜੀ ਬਿਲਕੁਲ ਜੀ ਇਹਦੇ ਵਿੱਚ ਇਹ ਹੈ ਕਿ ਵੈਪਨਸ ਦੀ ਅਮਿਊਨੀਸ਼ਨ ਦੀ ਜਿਹੜੀ ਤਸਕਰੀ ਹੈ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕਾਫੀ ਮਾਰਜਨ ਹੁੰਦਾ ਹੈ ਉਹ ਸਾਰੀ ਜਿਹੜੀ ਇਕਨੋਮੀ ਆਫ ਜਿਹੜੇ ਇਹ ਸਮਗਲਿੰਗ ਹੈ ਕੀ ਹੈ ਉਹਦੇ ਵਿੱਚ ਪੈ ਗਿਆ ਤੇ ਫਰਦਰ ਜਿਹੜਾ ਇਹਨੂੰ ਵੇਚ ਕੇ ਨੇ ਉਹਦੇ ਤੋਂ ਪੈਸੇ ਕਮਾਣੇ ਸੀਗੇ ਸਰ ਪਾਕਿਸਤਾਨ ਦੇ ਦੁਬਈ ਦੇ ਵਿੱਚ ਇਹਨਾਂ ਦੇ ਨਾਲ ਦੇ ਸਾਥੀ ਸੀਗੇ ਕਿ ਉਹ ਤਸਕਰੀ ਕਰਦੇ ਸੀਗੇ ਜਾਂ ਪਹਿਲਾਂ ਤਸਕਰੀ ਕਰ ਚੁੱਕੇ ਸੀਗੇ ਦੁਬਈ ਦੇ ਵਿੱਚ ਜਿਹੜਾ ਇਹਨਾਂ ਦੇ ਸਰਕਲ ਹੈ ਫਿਲਹਾਲ ਜਿਹੜੀ ਕੁਇਲਿਮਨਰੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਸ ਤਰੀਕੇ ਦੀ ਕੋਈ ਗੱਲ ਨਹੀਂ ਆਈ ਕਿ ਇਹ ਉੱਥੇ ਕੋਈ ਐਦਾਂ ਨੈੱਟਵਰਕ ਚਲਾ ਰਿਹਾ ਸੀ ਬਟ ਇਹ ਹੈ ਕਿ ਹੁਣ ਜਦੋਂ ਇੱਥੇ ਆ ਗਿਆ ਤੇ ਇਹ ਜਿਹੜਾ ਹੈ ਸਮਗਲਿੰਗ ਐਕਟੀਵਿਟੀਆਂ ਦੇ ਵਿੱਚ ਇਨਵੋਲਵ ਹੋ ਗਿਆ ਸੀ ਤੇ ਫਰਦਰ ਕਿਹਨਾਂ ਕਿਹਨਾਂ ਵਿਅਕਤੀਆਂ ਦੇ ਸੰਪਰਕ ਸੀ ਕਿੱਥੇ ਖੇਪ ਦੇਣੀ ਸੀ ਉਹ ਸਾਰੀ ਜਿਹੜੀ ਨੈੱਟਵਰਕ ਤੇ ਮੋਡਿਊਲ ਜਿਹੜੇ ਹੈ ਅਸੀਂ ਉਹ ਆਈਡੈਂਟੀਫਾਈ ਕਰਦੇ ਆ। ਉਹ ਇਹ ਨਹੀਂ ਕਲੀਅਰ ਹੋ ਸਕਦਾ ਕਿ ਕਦੇ ਕਹਿੰਦੇ ਕਿ ਕਿਹਦੇ ਨੰਬਰ ਦਿੱਤੇ ਕਿੰਨੇ ਸੰਪਰਕ ਕਰਾਇਆ ਉਹ ਚੀਜ਼ ਉਹ ਸਾਰਾ ਕੁਝ ਹੈ ਕੁਝ ਚੀਜ਼ਾਂ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਹੈ। ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਚਾਚਾ ਨਾਮ ਦਾ ਵਿਅਕਤੀ ਹੈ ਜਿਹੜਾ ਸਮਗਲਰ ਪਾਕਿਸਤਾਨ ਦਾ ਦੱਸਿਆ ਗਿਆ ਉਹਦੇ ਨਾਲ ਇਹਦਾ ਸੰਪਰਕ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਵੈਰੀਫਾਈ ਕੀਤੀਆਂ ਗਏ ਸਰ ਇਹ ਇਕੱਲਾ ਇੱਥੇ ਆ ਦੇ ਮੋਰ ਵੀ ਸਾਥੀ ਹੈ ਫਿਲਹਾਲ ਜੋ ਹੈ ਇਹਦੀ ਇਕੱਲੇ ਦੀ ਗ੍ਰਿਫਤਾਰੀ ਹੋਈ ਹੈ ਜਿਹੜਾ ਇਹਦਾ ਕੋਈ ਨੈਟਵਰਕ ਹੈ ਇਹਦਾ ਕੋਈ ਵੀ ਜਿਹੜਾ ਗਰੁੱਪ ਹੈ ਉਹਨੂੰ ਆਈਡੈਂਟੀਫਾਈ ਕਰਦੇ ਸਰ ਇਹਦੀ ਪ੍ਰੋਪਰਟੀ ਪਧਰਾ ਉਹ ਸਾਰਾ ਕਰਾਂਗੇ ਜੀ ਉਸ ਦੀ ਜਿਹੜੀ ਹੈ ਨਿਸ਼ਾਨਦੇਹੀ ਹੋਏਗੀ ਕਿਉਂਕਿ ਇਹ ਸਰਾਏ ਮੰਤਖਾਂ ਦਾ ਥਾਣਾ ਹੈ ਉਹਦੇ ਜਿਹੜਾ ਇਹ ਪਿੰਡ ਹੈ ਇਹਦਾ ਪੂਸੇ ਉੱਥੇ ਅਸੀਂ ਸਾਰੀ ਦੀ ਜੋ ਤੇ ਰੈਸ਼ੀ ਹੈ ਜਿੱਥੇ ਦਾ ਉੱਥੇ ਸਾਰੀ ਜਿਹੜੀ ਹੈ ਤਫਤੀਸ਼ ਕਰਾਂਗੇ ਬੈਂਕਸ ਆਊਟਸ ਪਰ ਉਹ ਸਾਰਾ ਕੁਝ ਵੇਲੇ ਚੈੱਕ ਹੋਏਗੀ ਦੀ ਫ੍ਰੀਜ਼ਿੰਗ ਕ੍ਰਾਈਸੀ ਉਹ ਜਿਹੜੀ ਅਸੀਂ ਅੱਗੇ ਹੋਰ ਵੀ ਆਈਡੈਂਟੀਫਾਈ ਕਰ ਲਈ ਹੈ ਤੇ ਇਹ ਪ੍ਰੋਸੈਸ ਜਿਹੜਾ ਹੈ ਅਸੀਂ ਨੂੰ ਅੱਗੇ ਰਿਵਿਊ ਕਰਕੇ ਅੱਗੇ ਅੱਗੇ ਚਲਾ ਰਹੇ ਹਾਂ ਕਿੰਨੀ ਪ੍ਰੋਪਰਟੀਜ਼ ਨਾਲ ਹੋਣੀ ਹੈ ਹਮਰਾ ਬੇਸ ਕਿ ਕਿ ਨਾਲ ਦੇਖੋ ਇਹ ਸਾਡੇ ਵੱਲੋਂ ਜਿਹੜੇ ਕੇਸਸ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ ਥਾਣੇ 'ਚ ਕਿਉਂਕਿ ਇੱਕ ਥੋੜਾ ਲੰਮਾ ਪ੍ਰੋਸੀਜਰ ਹੁੰਦਾ ਹੈ ਜਿਹਦੇ ਵਿੱਚ ਆਈਡੈਂਟੀਫਾਈ ਕਰਨਾ ਹੁੰਦਾ ਹੈ ਉਹਦੀ ਪ੍ਰਾਪਰਟੀ ਦਾ ਕੋਈ ਨਾ ਦੇ ਅਕਾਊਂਟਸ ਹੁੰਦੇ ਨੇ ਕਿਉਂਕਿ ਇਲਗੋਟਨ ਮਨੀ ਦੇ ਨਾਲ ਜਿੰਨੀ ਵੀ ਪ੍ਰਾਪਰਟੀ ਬਣਾਈ ਹੈ ਉਹ ਐਲੀਜੀਬਲ ਹੁੰਦੀ ਹੈ ਫ੍ਰੀਜ਼ਿੰਗ ਵਾਸਤੇ ਤਾਂ ਸਾਰੀ ਨੂੰ ਨਿਸ਼ਾਨਦੇਹੀ ਕਰਨਾ ਕਈ ਵਾਰ ਇਹਨਾਂ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਂ ਵੀ ਜਿਹੜੀ ਉਹਦੀ ਪ੍ਰਾਪਰਟੀ ਕਰ ਦਿੱਤੀ ਜਾਂਦੀ ਹੈ ਸੈਕੰਡਲੀ ਜਿਵੇਂ ਤੁਹਾਨੂੰ ਪਤਾ ਹੋਵੇਗਾ ਇੱਕ ਕੇਸ ਦੇ ਵਿੱਚ ਯੂਪੀ 'ਚ ਜਾ ਕੇ ਵੀ ਅਸੀਂ ਜਿਹੜੀ ਹੈ ਪ੍ਰੋਪਰਟੀ ਆਇਡੈਂਟੀਫਾਈ ਕੀਤੀ ਸੀ ਸੋ ਇਹ ਥੋੜਾ ਜਿਹਾ ਟਾਈਮ ਲੱਗਦਾ ਹੈ ਜਦੋਂ ਔਨ ਰਿਕਾਰਡ ਸਾਰੀ ਚੀਜ਼ਾਂ ਆ ਜਾਂਦੀਆਂ ਨੇ ਸਾਡੇ ਵੱਲੋਂ ਜਿਹੜਾ ਹੈ ਇੱਕ ਜਿਹੜਾ ਹੈ ਇੱਕ ਰਿਕੁਐਸਟ ਲੈਟਰ ਜਿਹੜੀ ਹੈ ਉਹ ਕੰਪੀਟੈਂਟ ਅਥਾਰਟੀ ਦਿੱਲੀ ਮਿਨਿਸਟਰੀ ਆਫ ਫਾਈਨੈਂਸ ਦੇ ਅੰਦਰੋਂ ਵੀ ਆ ਉਹਨਾਂ ਕੋਲ ਭੇਜੀ ਜਾਂਦੀ ਹੈ ਉਹ ਇਹਨਾਂ ਨੂੰ 30 ਕੁ ਦਿਨ ਦੇ ਅੰਦਰ ਜਿਹੜਾ ਹੈ ਕਾਲ ਕਰਕੇ ਇਹਨਾਂ ਦਾ ਵਰਜ਼ਨ ਲੈ ਕੇ ਉਸ ਤੋਂ ਬਾਅਦ ਆਪਣਾ ਆਰਡਰ ਪਾਸ ਕਰਦੇ ਇਹ ਥੋੜਾ ਲੰਮਾ ਟਾਈਮ ਟੇਕਿੰਗ ਪ੍ਰੋਸੀਜਰ ਹੁੰਦਾ ਆਇਡੈਂਟੀਫਾਈ ਅਸੀਂ ਇਹਨਾਂ ਦੀ ਪ੍ਰੋਸੈਸ ਕਰਦੇ ਠੀਕ ਹੈ ਥੈਂਕ ਯੂ